ਜਿੰਨੇ ਕੁ ਰੇਟਾਂ ਦੇ ਵਿੱਚ ਤੁਸੀਂ ਗੱਡੀ ਜਾਂ ਮਸ਼ੀਨਰੀ ਬਾਰੇ ਕਹਿੰਦੇ ਸੀਗੇ, ਤੁਹਾਡੇ ਕਮੈਂਟ ਮੈਂ ਚੈੱਕ ਕੀਤੇ ਸੀਗੇ। ਤੁਹਾਡੇ ਕਮੈਂਟਾਂ ਨੂੰ ਤੁਹਾਡੀ ਡਿਮਾਂਡ ਤੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਸਾਰੀਆਂ ਗੱਡੀਆਂ ਤੇ ਸਾਰੀਆਂ ਮਸ਼ੀਨਰੀਆਂ ਤੁਹਾਡੀ ਫਰਮਾਇਸ਼ ਤੇ ਹੀ ਨੇ। ਤੁਹਾਡੇ ਲਾਗੇ ਤਾਗੇ ਜਾਂ ਤੁਹਾਡੇ ਪਿੰਡ ਜਾਂ ਤੁਹਾਡੇ ਆਸੇ-ਪਾਸੇ ਦੋ ਚਾਰ ਕਿਲੋਮੀਟਰ ਦੀ ਦੂਰੀ ਤੇ ਖੜੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਹੈ, ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ। ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਚੈਟ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਈਓਨ ਹੁੰਡਾਈ ਦੀ ਦੋ ਹਜ਼ਾਰ ਗਿਆਰਾਂ ਮਾਡਲ ਲੈ ਕੇ ਆਪਾਂ ਪਹੁੰਚੇ ਹਾਂ। ਏਰੀਆ ਸੰਗਰੂਰ ਹੈ ਜੀ, ਨੀਅਰ ਰਾਜਪੁਰਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ। ਹਰਿਆਣਾ ਨੰਬਰ ਹੈ। ਅੰਦਰੋਂ ਵੀ ਗੱਡੀ ਪੂਰੀ ਵਧੀਆ ਹੈ, ਬਾਹਰੋਂ ਵੀ ਪੂਰੀ ਵਧੀਆ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਤੁਸੀਂ ਜਾ ਕੇ ਦੇਖ ਲਓ ਗੱਡੀ ਨੂੰ, ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਆਊਗੀ। ਕਮੀ ਪੇਸ਼ੀ ਕੋਈ ਨਹੀਂ ਹੈਗੀ, ਪੂਰੀ ਵਧੀਆ, ਪੂਰੀ ਸੋਹਣੀ ਗੱਡੀ ਆਪਾਂ ਤੁਹਾਡੇ ਵਾਸਤੇ ਇਹ ਲੈ ਕੇ ਪਹੁੰਚੇ ਹਾਂਗੇ। ਤੇ ਬਾਕੀ ਨੰਬਰ ਵਗੈਰਾ ਤੁਸੀਂ ਆਪ ਹੀ ਦੇਖ ਲਓ ਤੇ ਗੱਡੀ ਬਾਰੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਮਾਲਕ ਨੇ ਬਾਕੀ ਸਾਰਾ ਕੁਝ ਦੱਸਿਆ। ਮਾਲਕ ਕਹਿੰਦੇ ਨੇ ਵੀ ਖਰੀਦਣ ਤੋਂ ਬਾਅਦ ਇੱਕ ਰੁਪਿਆ ਗੱਡੀ ਤੇ ਲਾਉਣ ਦੀ ਲੋੜ ਹੈ ਨਹੀਂ। ਸਾਰੀ total service, matting, A C heater, A to Z ਹਰ ਚੀਜ਼ ਵਧੀਆ ਹੈਗੀ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਸੀ, ਨੱਬੇ ਚਾਰ ਸੌ ਚੌਦਾਂ ਨੱਬੇ ਤਿੰਨ ਸੌ ਪੂਰਾ। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ, ਮਾਲਕ ਦਾ ਨੰਬਰ ਤੁਹਾਨੂੰ ਦੇ ਹੀ ਦਿੱਤਾ ਸੀ। ਇੱਕ ਆਪਾਂ ਇਨੋਵਾ ਗੱਡੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਈ ਸੀਗੀ ਇਨੋਵਾ ਗੱਡੀ ਵਾਸਤੇ। ਗੱਡੀ ਆਪਾਂ ਨੂੰ ਜੀ ਫੋਰ ਮਿਲੂਗੀ ਇਹ ਤੇ ਮਾਡਲ ਹੈ ਗੱਡੀ ਦਾ ਦੋ ਹਜ਼ਾਰ ਗਿਆਰਾਂ, ਐਨ ਓ ਸੀ ਦੇ ਨਾਲ ਹੈ ਜੀ ਗੱਡੀ ਤੇ ਗੱਡੀ ਹਰਿਆਣਾ ਨੰਬਰ ਹੈ ਤੇ ਗੱਡੀ ਖੜੀ ਹੈ ਮੋਗੇ ਏਰੀਏ 'ਚ। ਕਿਸੇ ਨੂੰ ਵੀ ਗੱਡੀ ਪਸੰਦ ਜੇ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ। ਬਾਕੀ ਕਮੀ ਪੇਸ਼ੀ ਕੋਈ ਨਹੀਂ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਵੀ ਹੈ ਵੀ ਮੌਕੇ ਤੇ ਕਰ ਲਾਂਗੇ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਆ ਜੇ ਮੋਗੇ ਘਰੇ ਤੇ ਤੋਰ ਕੇ ਦੇਖ ਲੇ, ਸਟਾਰਟ ਕਰਕੇ ਦੇਖ ਲੇ ਤੇ ਪੂਰੀ ਆਪਦੀ ਤਸੱਲੀ ਕਰਕੇ ਜਦੋਂ ਗੱਡੀ ਫਿੱਟ ਆ ਜੂਗੀ, ਉਹ ਤੋਂ ਬਾਅਦ ਮਾਲਕ ਨੇ ਕਿਹਾ ਵੀ ਰੇਟ ਬਹਿ ਕੇ ਮੁਕਾ ਲਾਂਗੇ ਤੇ ਰੇਟ ਉੱਪਰ ਥੱਲੇ ਕਰਕੇ ਜਿੰਨਾ ਵੀ ਹੋਊਗਾ ਅਸੀਂ ਘਟਾਵਾਂਗੇ ਤੇ ਉਹ ਤੋਂ ਬਾਅਦ ਗੱਡੀ ਸੇਲ ਕਰ ਦਾਂਗੇ। ਮਾਲਕ ਨੇ ਡਿਮਾਂਡ ਤਿੰਨ ਵੀਹ ਇੱਕ ਵਾਰੀ ਕੀਤੀ ਆ। ਬਾਕੀ ਗੱਡੀ ਤੁਸੀਂ ਸਾਰਿਆਂ ਨੇ ਦੇਖ ਹੀ ਲਈ। ਨੰਬਰ ਸਕਰੀਨ ਤੇ ਨੱਬੇ ਪੰਜ ਸੌ ਪੈਂਹਠ ਉਣੰਜਾ ਇੱਕ ਸੌ ਛੇ, ਗੱਲ ਕਰ ਲਿਓ ਜਿਹਨੂੰ ਵੀ ਗੱਡੀ ਪਸੰਦ ਆਈ ਹੈ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸਦੇ ਰਿਹਾ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਚਲਦੀ ਚਲਦੀ ਵੀਡੀਓ 'ਚ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਇੱਕ ਆਪਾਂ ਸੀ ਐਨ ਜੀ ਗੱਡੀ ਲੈ ਕੇ ਪਹੁੰਚੇ ਹਾਂ, ਆਲਟੋ।
ਆਲਟੋ ਦੋ ਹਜ਼ਾਰ ਨੌ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਜੀ। ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਿਹੜੀ ਸੀ ਐਨ ਜੀ ਕਿੱਟ ਲੱਗੀ ਹੋਈ ਹੈ ਉਹ ਕਾਪੀ ਤੇ ਚੜੀ ਹੋਈ ਹੈ। ਰੇਟ ਪਚੱਤਰ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ। ਦਿੱਲੀ ਨੰਬਰ ਗੱਡੀ ਹੈ, ਸਿਲਵਰ ਰੰਗ ਦੇ ਵਿੱਚ ਹੈ। ਗੱਡੀ ਮਾਲਕ ਦੇ ਘਰੇ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਮਾਲਕ ਨੇ ਕਿਹਾ ਵੀ ਘਰੇ ਆ ਜਾਓ ਤੇ ਬਹਿ ਕੇ ਗੱਲ ਕਰ ਲਾਂਗੇ। ਬਾਕੀ ਸੀ ਐਨ ਜੀ ਵਗੈਰਾ ਚੈੱਕ ਕਰ ਲਓ, ਇੰਜਣ ਗੇਅਰ ਦੇਖ ਲਿਓ। ਮਾਲਕ ਨੇ ਕਿਹਾ ਪੂਰੀ ਤਸੱਲੀ ਆਪਦੀ ਕਰਕੇ ਉਹ ਤੋਂ ਬਾਅਦ ਗੱਡੀ ਸੇਲ ਕਰਾਂਗੇ ਤੇ ਬਹਿ ਕੇ ਰੇਟ ਮੁਕਾ ਕੇ ਤੇ ਗੱਡੀ ਸੇਲ ਕਰ ਦਾਂਗੇ, ਡਿਸਕਾਊਂਟ ਕਰਾਂਗੇ ਜਿੰਨਾ ਸਾਡੇ ਹੱਥ ਵਿੱਚ ਹੋਇਆ। ਮਾਲਕ ਨੇ ਸਪੈਸ਼ਲ ਗੱਲ ਕਹੀ ਹੈ। ਤੇ ਨੰਬਰ ਓਨਰ ਦਾ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ, ਗੱਲ ਕਰ ਲਿਓ ਲਾਜ਼ਮੀ ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਵੀਡੀਓ ਤੁਹਾਡੇ ਸਾਹਮਣੇ ਜੀ, ਸਾਰਾ ਕੁਝ ਤੁਹਾਨੂੰ ਆਪਾਂ ਫੋਟੋਆਂ ਰਾਹੀਂ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਵੀਡੀਓ ਵਧੀਆ ਲੱਗ ਰਹੀ ਆ ਤਾਂ ਜਰੂਰ ਦੱਸਿਓ ਕਮੈਂਟ ਕਰਕੇ। ਇਸੇ ਤਰ੍ਹਾਂ ਦੀ ਡੇਲੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਸਬਸਕ੍ਰਾਈਬ ਚੈਨਲ ਨੂੰ ਲਾਜ਼ਮੀ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਵੀ ਆਲ ਤੇ ਸੈੱਟ ਕਰਕੇ ਲਾਜ਼ਮੀ ਕਲਿੱਕ ਕਰ ਦਿਓ। ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਤੇ ਆਪਾਂ ਹਰ ਰੋਜ਼ ਡੇਲੀ ਮਸ਼ੀਨਰੀਆਂ, ਘਰ, ਕੋਠੀ, ਮਕਾਨ, ਹਰ ਚੀਜ਼ਾਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਤੁਸੀਂ ਕਮੈਂਟ ਵੀ ਲਾਜ਼ਮੀ ਕਰਿਓ। ਤੇ ਵੀਡੀਓ ਮੁੱਕੀ ਨਹੀਂ ਹੈਗੀ ਹਲੇ, ਵੀਡੀਓ 'ਚ ਤੁਹਾਨੂੰ ਅੱਗੇ ਹੋਰ ਬਹੁਤ ਸਾਰੇ ਮਸ਼ੀਨਰੀਆਂ ਮਿਲ ਜਾਣਗੀਆਂ। ਇੱਕ ਆਪਾਂ ਜਮਾਂ ਸਸਤੀ ਸਕੂਟੀ ਲੈ ਕੇ ਪਹੁੰਚੇ ਹਾਂ, ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਸਕੂਟੀ ਵਾਸਤੇ, ਸਕੂਟੀ ਦੀ ਵੀ ਆਪਾਂ ਗੱਲ ਕਰਾਂਗੇ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਮਾਰੂਤੀ ਅੱਠ ਸੌ ਗੱਡੀ ਪਹੁੰਚੀ, ਇੱਕ ਦੋ ਹਜ਼ਾਰ ਅੱਠ ਮਾਡਲ ਹੈ ਤੇ ਦੋ ਹਜ਼ਾਰ ਅਠਾਈ ਤੱਕ ਪਾਸਿੰਗ ਰੀਨਿਊ ਕਰਵਾਈ ਹੋਈ ਹੈ, ਬੀਮਾ ਕਰਵਾਇਆ ਹੋਇਆ, ਪ੍ਰਦੂਸ਼ਣ ਕਟਵਾਇਆ ਹੋਇਆ ਤੇ ਨਵੇਂ ਸੀਟ ਕਵਰ, ਵਧੀਆ ਗੱਡੀ ਹੈ ਜੀ, ਸਿਰਸਾ ਏਰੀਆ 'ਚ ਗੱਡੀ ਖੜੀ ਹੈ। ਡਿਮਾਂਡ ਮਾਲਕ ਦੁਆਰਾ ਪਚੱਤਰ ਹਜ਼ਾਰ ਰੁਪਈਆ ਆਪਣੇ ਕੋਲੇ ਪਹੁੰਚੀ ਹੈ। ਜਿੰਨੀ ਜਾਣਕਾਰੀ ਪਹੁੰਚਦੀ ਆਪਣੇ ਕੋਲੇ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਰਾਹੀਂ ਤੇ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ ਹਾਂ ਜੀ। ਬਾਕੀ ਗੱਡੀ ਸੋਹਣੀ ਹੈ, ਬਾਕੀ ਪਚੱਤਰ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ। ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਬਾਕੀ ਬਾਡੀ ਲਾਈਨ ਦੇਖ ਲਓ, ਹਰਿਆਣਾ ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਅੰਦਰੋਂ ਵੀ ਠੀਕ ਹੈ ਗੱਡੀ, ਬਾਹਰੋਂ ਵੀ ਠੀਕ ਹੈ, ਬਾਕੀ ਤੁਹਾਡੇ ਸਾਹਮਣੇ ਆ ਜੀ। ਤੇ ਪਚੱਤਰ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਜਿਹੜੇ ਮਾਲਕ ਨੇ ਆਪ ਗੱਡੀ ਦੇ, ਉਹਨਾਂ ਦਾ ਨੰਬਰ ਚੁਰਾਨਵੇਂ ਛੇ ਸੌ ਤਰੇਹਠ ਅਠੱਤਰ ਚਾਰ ਸੌ ਬਿਆਸੀ, ਗੱਲ ਕਰ ਲਿਓ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਗਾ।
ਤੇ ਜਿਹਨੇ ਵੀ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਤੁਹਾਡੇ ਕੋਲੇ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ, ਤੁਹਾਡੇ ਕੋਲੇ ਵੇਚਣ ਵਾਸਤੇ ਕੁਝ ਵੀ ਹੈ ਤਾਂ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈਗਾ। ਆਪਣੇ ਕੋਲੇ ਇੱਕ ਵੀਡੀਓ ਪੂਰੀ ਵਧੀਆ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਸੀ, ਆਹ ਕੁਛ ਆਪਣੇ ਕੋਲੇ ਭੇਜ ਦਿਓ, ਉਹ ਤੋਂ ਬਾਅਦ ਐਡ ਆਪਾਂ ਲਗਾ ਦਾਂਗੇ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਸਕੂਟੀ ਪਹੁੰਚੀ ਹੈ ਤਲਵੰਡੀ ਸਾਬੋ ਏਰੀਆ ਚੋਂ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਸੋਲਾਂ ਦੀ ਡਿਊਟ ਆਪਾਂ ਲੈ ਕੇ ਪਹੁੰਚੇ ਹਾਂ, ਸੋਲਾਂ ਮਾਡਲ, ਫਸਟ ਓਨਰ ਹੈ ਜੀ। ਪੱਚੀ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕੀਤਾ ਜਾਊਗਾ ਮੌਕੇ ਤੇ। ਕਾਲੇ ਰੰਗ ਦੀ ਹੈ, ਬਾਕੀ ਤੁਸੀਂ ਦੇਖ ਲਓ ਚਾਰੇ ਪਾਸੋਂ ਮਾਲਕ ਨੇ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਚੱਲੀ ਵੀ ਠੀਕ ਹੋਈ ਆ, ਬਾਕੀ ਹੈ ਵੀ ਵਧੀਆ ਤੇ ਮਾਲਕ ਨੇ ਰੱਖੀ ਵੀ ਵਧੀਆ ਹੋਈ ਹੈ। ਫਾਸਟ ਓਨਰ ਹੈ, ਇੱਕ ਹੱਥ ਚੱਲੀ ਹੋਈ ਹੈ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ। ਨੰਬਰ ਸਕਰੀਨ ਤੇ ਆ ਅਠਾਨਵੇਂ ਅੱਠ ਸੌ ਛਿਆਸੀ ਪੈਂਤੀ ਜ਼ੀਰੋ ਚਾਲੀ, ਗੱਲ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਵੈਗਨਰ ਗੱਡੀ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਵੈਗਨਰ ਗੱਡੀ ਵਾਸਤੇ ਆਉਂਦੀ ਰਹਿੰਦੀ ਹੈ ਜੀ। ਦੋ ਹਜ਼ਾਰ ਸੱਤ ਮਾਡਲ ਗੱਡੀ ਹੈ ਤੇ ਸੀ ਐਨ ਜੀ ਕਿੱਟ ਲੱਗੀ ਹੋਈ ਆ, ਵਧੀਆ ਸੋਹਣੀ ਗੱਡੀ ਆ। ਰੇਟ ਸੱਠ ਹਜ਼ਾਰ ਰੁਪਿਆ ਇਹਨਾਂ ਨੇ ਡਿਮਾਂਡ ਕੀਤੀ ਹੈ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ ਤੇ ਵਧੀਆ ਗੱਡੀ ਆ, ਸੋਹਣੀ ਗੱਡੀ ਆ, ਟਾਇਰ ਵੀ ਠੀਕ ਨੇ, ਗੱਡੀ ਵੀ ਵਧੀਆ ਹੈ, ਬਾਕੀ ਅੰਦਰੋਂ ਵੀ ਠੀਕ ਹੈ, ਸਟਿੱਪਣੀ ਵਗੈਰਾ ਨਾਲ ਹੈ ਤੇ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ। ਨੰਬਰ ਓਨਰ ਦਾ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ, ਗੱਲ ਕਰ ਰਹੇ ਹੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ, ਵੱਧ ਤੋਂ ਵੱਧ ਕਮੈਂਟ ਲਾਜ਼ਮੀ ਕਰ ਦਿਓ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਸਬਸਕ੍ਰਾਈਬ ਲਾਜ਼ਮੀ ਕਰਕੇ ਜਾਇਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣੇ ਕੋਲੇ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖੇ ਰਹਿੰਦਾ ਆਪਣਾ।